ਇੱਕ ਆਪਣੀ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਜਿਹੜੀ ਟੀਮ ਸੀਗੀ, ਅ, ਮੁਕੱਦਮਾ ਸੀਗਾ ਆਪਣਾ ਇੱਕ ਐਨਡੀਪੀਐਸ ਦਾ ਅ, ਦਰਜ ਸੀਗਾ, ਜਿਹਦੇ ਵਿੱਚ ਦੋਸ਼ੀ ਸੁਖਬੀਰ ਸੀ ਜਿਹੜਾ, ਅ, ਉਹਨੂੰ ਪਕੜਨ ਵਾਸਤੇ ਰੇਡ ਕੀਤੀ ਜਦੋਂ ਪੁਲਿਸ ਪਾਰਟੀ ਨੇ, ਤੇ ਉੱਥੋਂ ਦੇ ਲੋਕਲ ਜਿਹੜੇ ਸੀਗੇ ਲੜਕੇ, ਅ, ਜਿਹਦੇ ਵਿੱਚ ਤਿੰਨ ਚਾਰ ਬੰਦਿਆਂ ਦੀ ਪਛਾਣ ਹੋਈ ਆ ਤੇ ਜਿਹੜਾ ਦੋਸ਼ੀ ਸੀਗਾ ਆਪ ਸੁਖਬੀਰ ਸਿੰਘ, ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਹਦੇ ਕਰਕੇ ਇਹਨਾਂ ਸਾਰਿਆਂ ਦੋਸ਼ੀਆਂ ਦੇ ਖਿਲਾਫ ਐਫ I R number ਬਾਨਵੇਂ ਅ, ਦੋ ਹਜ਼ਾਰ ਪੱਚੀ ਜਿਹੜੀ ਥਾਣਾ ਡਿਵੀਜ਼ਨ ਨੰਬਰ ਦੋ ਵਿਖੇ ਦਰਜ ਕੀਤੀ ਗਈ ਹੈ। ਜੀ ਬਿਲਕੁਲ, ਜਦੋਂ ਪੁਲਿਸ ਪਾਰਟੀ ਜਿਹੜੀ ਮੌਕੇ ਤੇ ਸੀਗੀ, ਜਦੋਂ ਦ- ਉਹਨਾਂ ਨੂੰ ਲੱਗਿਆ ਵੀ ਉਹਦਾ ਨੁਕਸਾਨ ਹੋ ਸਕਦਾ ਹੈ, ਤਾਂ ਉਹਨਾਂ ਨੇ ਇੱਕ ਸੇਫ ਡਾਇਰੈਕਸ਼ਨ ਵਿੱਚ ਇੱਕ ਹਵਾਈ ਫਾਇਰ ਕੀਤਾ ਤਾਂ ਕਿ ਅ, ਪੁਲਿਸ ਪਾਰਟੀ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਕਿੰਨੇ ਲੋਕਾਂ ਦੇ ਮਾਮਲਾ ਦਰਜ?
ਇਹ ਜੋ ਐਫ I R ਹੈਗੀ ਹੈ, ਇਹ ਚਾਰ ਬੰਦਿਆਂ ਤੇ ਬਾਈ ਨੇਮ ਅਤੇ ਸੱਤ ਤੋਂ ਅੱਠ ਜਿਹੜੇ ਅਨਨੋਨ ਬੰਦਿਆਂ ਤੇ ਦਰਜ ਕੀਤੀ ਗਈ ਹੈ।
ਕੋਈ ਮਾਲ ਦੀ ਬਰਾਮਦਗੀ ਵਿੱਚ?
ਇਹਦੇ ਵਿੱਚ ਮਾਲ ਦੀ ਬਰਾਮਦਗੀ ਦੀ ਕੋਈ ਤਰ੍ਹਾਂ ਦੀ ਨਹੀਂ ਹੈਗੀ ਤੇ ਆਪਣੀ ਪੁਲਿਸ ਦੀ ਗੱਡੀ ਦੀ ਅ, ਭੰਨਤੋੜ ਹੋਈ ਹੈ ਤੇ ਮੁਲਾਜ਼ਮਾਂ ਦੇ ਜਿਹੜੀ ਸੱਟਾਂ ਲੱਗੀਆਂ ਨੇ, ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ 'ਚ।